ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ। ਤੂੰ ਬਲਾ ਦੀ ਸੋਹਣੀ ਹੈ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ। ਹਾਏ ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ। ਸੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ ਨੀ, ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ ਨੀ, ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ ਨੀ, ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ ਨੀ, ਮੈਂ ਸੱਸ ਕੁੱਟਣੀ। Thank you ਜੀ, ਬਹੁਤ ਬਹੁਤ ਪਿਆਰ।
ਮੈਂ ਸਭ ਤੋਂ ਖੁਸ਼ਕਿਸਮਤ ਇਹ ਹਾਂ ਕਿ ਮੈਂ ਆਪਣੇ ਆਪ ਨੂੰ ਇੱਕ ਬਹੁਤ ਛੋਟਾ ਮੇਕਰ ਮੰਨਦਾ। ਮੈਂ ਸੱਸ ਕੁੱਟਣੀ ਵਨ ਬਣਾਈ ਸੀ, ਉਹ ਹਿੱਟ ਹੋ ਗਈ। ਉਸ ਤੋਂ ਬਾਅਦ ਹੁਣ ਸਾਹਨੀ ਸਾਹਿਬ ਵੀ ਸਾਡੇ ਤੇ ਟਰਸਟ ਕਰਕੇ ਸਾਡੇ ਨਾਲ ਇੰਨੀ ਵਧੀਆ ਰਿਲੀਜ਼ਿੰਗ ਪਲਾਨ ਦੇ ਨਾਲ ਅਸੀਂ ਇਹ ਸੱਸ ਕੁੱਟਣੀ ਟੂ ਲੈ ਕੇ ਆ ਰਹੇ ਨੇ। ਜਿੰਨਾ ਤੁਹਾਨੂੰ ਪਿਆਰ ਤੁਸੀਂ ਸਾਨੂੰ ਸੱਸ ਕੁੱਟਣੀ ਵਨ 'ਚ ਦਿੱਤਾ ਸੀਗਾ, ਅਸੀਂ ਡਬਲ ਤਿਆਰੀ ਨਾਲ ਐਤਕੀ ਪੂਰੇ ਜੋਰਾਂ ਸ਼ੋਰਾਂ ਨਾਲ ਤੁਹਾਡੇ ਕੋਲ ਆ ਰਹੇ ਨੇ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਲੱਗੀ ਜੀ ਸਾਡੀ ਫਿਲਮ?
ਬਹੁਤ ਵਧੀਆ।
Thank you so much ਸਾਰਿਆਂ ਦਾ, ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਸਾਡੀ ਫਿਲਮ ਦੇਖਣ ਲਈ ਆਏ।
ਕੈਮਰੇ ਕੈਮਰੇ।
ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਤੇ ਇੰਨਾ ਪਿਆਰ ਦੇ ਰਹੇ ਹੋ ਤੁਸੀਂ। Thank you sorry team the, Saregama, Sahni sir, and ਸਭ ਤੋਂ ਪਹਿਲਾਂ ਤਾਂ thank you so much to Mohit and hats off to him, ਇੰਨੀ ਘੈਂਟ ਫਿਲਮ ਬਣਾਈ। And thank you Anita ma'am, Nisha ji and ਮੇਰੇ ਸਾਰੇ ਕੋ ਐਕਟਰਸ, thank you ਤੁਹਾਡਾ ਸਾਰਿਆਂ ਦਾ।
Thank you.
ਬਸ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿੰਨੀ ਆ ਕਿ ਆਪਣੀ ਫੈਮਲੀਜ਼ ਐਂਡ ਫਰੈਂਡਸ ਦੇ ਨਾਲ ਜਾਓ, ਕਿਉਂਕਿ ਇੱਕ ਸੈਂਸਿਬਲ ਸਿਨੇਮਾ ਨੂੰ ਸਪੋਰਟ ਦੀ ਬਹੁਤ ਲੋੜ ਹੈ। ਤੇ ਪਲੀਜ਼ ਸਾਰੇ ਜਣੇ ਜਾ ਕੇ ਸਾਡੀ ਫਿਲਮ ਦੇਖੋ, ਜਿਹੜੀ ਕਿ ਦੋ ਦਿਨਾਂ ਬਾਅਦ ਯਾਨੀ ਸੱਤ ਜੂਨ ਨੂੰ ਆ ਰਹੀ ਹੈ। Thank you.
Sat Sri ਅਕਾਲ ਸਾਰਿਆਂ ਨੂੰ। ਮੈਂ ਸਭ ਤੋਂ ਪਹਿਲਾਂ thanks ਕਰਨਾ ਚਾਹੁੰਦੀ ਹਾਂ ਮੋਹਿਤ ਬਨਵੈਤ ਹੁਣਾਂ ਦਾ ਔਰ ਸਾਰੇਗਾਮਾ ਦਾ, ਜਿਨ੍ਹਾਂ ਨੇ ਇੰਨੇ ਵਧੀਆ ਕਿਰਦਾਰ ਦੇ ਲਈ, ਇੰਨੀ ਵਧੀਆ ਫਿਲਮ ਦੇ ਲਈ ਮੈਨੂੰ ਮੌਕਾ ਦਿੱਤਾ। ਔਰ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਜਿੰਨਾ ਕੁ ਆਪਣੇ ਵੱਲੋਂ ਠੀਕ ਠਾਕ ਕੰਮ ਕਰ ਸਕਦੀ ਹਾਂ, ਉਨਾ ਕੁ ਕਰਾਂ। ਜੋ ਕੁਝ ਤੁਹਾਨੂੰ ਚੰਗਾ ਲੱਗਾ, ਉਹਦੇ ਲਈ ਤੁਹਾਡਾ ਬਹੁਤ ਸ਼ੁਕਰੀਆ। ਜੋ ਚੰਗਾ ਨਹੀਂ ਲੱਗਾ, ਉਹਦੇ 'ਚ ਮੇਰਾ ਕੋਈ ਕਸੂਰ ਨਹੀਂ, ਇਹਦਾ ਕਸੂਰ। ਇਹ ਮੇਰੇ ਲਾਗੋਂ ਵੀ ਲੰਘ ਜਾਂਦੀ ਸੀ, ਮੈਨੂੰ ਜ਼ਹਿਰ ਚੜ ਜਾਂਦਾ ਸੀ। ਸੋ ਮੈਂ ਜਿੰਨੀ ਜ਼ਹਿਰੀਲੀ ਆ, ਇਹਦੇ ਕਰਕੇ। ਤੁਸੀਂ ਵੇਖ ਲਿਆ ਫਿਲਮ ਦੇ ਵਿੱਚ ਮੇਰਾ ਕੋਈ ਕਸੂਰ ਹੀ ਨਹੀਂ, ਮੈਂ ਬਹੁਤ ਸ਼ਰੀਫ, ਬਹੁਤ ਭੋਲੀ, ਸਾਰੇ ਦਾ ਸਾਰਾ ਜ਼ਹਿਰ ਜਿਹੜਾ ਇੱਧਰੋਂ ਆਇਆ। ਸੋ ਜਿਨ੍ਹਾਂ ਨੂੰ ਉਹ ਜ਼ਹਿਰੀਲੀ ਸੱਸ ਚੰਗੀ ਨਹੀਂ ਲੱਗੀ, ਮੈਨੂੰ ਗਾਲ ਨਹੀਂ ਕੱਢਣੀ।
ਬਰਾਬਰ ਮੈਂ ਮੇਰੀ ਮੰਮੀ ਦੇ ਨਾਲ ਹੀ ਆ। ਤੇ thank you so much Mohit the. Uh Mohit the first movie as a director, writer, ਤੇ ਮੇਰੀਆਂ ਬੈਸਟ ਵਿਸ਼ਿਜ਼ ਮੋਹਿਤ ਨੂੰ ਨੇ। ਤੇ ਅਸੀਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਬਹੁਤ ਕੰਮ ਕੀਤਾ, ਪਰ ਪਰਸਨਲੀ ਅਸੀਂ ਇਹੀ ਗੱਲ ਕਰ ਰਹੇ ਸੀ ਕਿ ਫਿਲਮ ਬਾ ਕਮਾਲ ਬਣੀ ਹੈ, ਸਾਰੇ ਆਰਟਿਸਟਾਂ ਨੇ ਬਹੁਤ ਸੋਹਣਾ ਕੰਮ ਕੀਤਾ। ਤੇ thank you so much ਤੁਸੀਂ ਸਾਰੇ ਆਏ। ਤੇ ਹੁਣ ਜਦੋਂ ਫਿਲਮ ਰਿਲੀਜ਼ ਹੋਣੀ ਹੈ, ਸਾਰੇ ਜਾਣੇ ਪਲੀਜ਼ ਆਪਣੀ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ ਫਿਲਮ ਦੇਖ ਕੇ ਆਇਓ, ਕਿਉਂਕਿ ਤੁਹਾਡੇ ਦੇਖਣ ਨਾਲ ਹੀ ਫਿਲਮ ਸਫਲ ਹੋਣੀ ਹੈ। Thank you so much.
So thank you very much. ਇਸੇ ਤਰ੍ਹਾਂ ਆਪਣਾ ਪਿਆਰ, ਆਪਣੀ ਮੁਹੱਬਤ ਸਾਡੇ ਨਾਲ ਰੱਖਿਓ। ਲਵ you all. ਚੜ੍ਹਦੀ ਕਲਾ। ਸ਼ੁਕਰੀਆ।
ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਜੀ ਆਇਆਂ। ਤੁਸੀਂ ਸਾਰੇ ਆਏ ਚੱਲ ਕੇ ਤੇ ਸਾਡੀ ਫਿਲਮ ਨੂੰ ਪਿਆਰ ਦਿਓ। ਸੱਤ ਜੂਨ ਨੂੰ ਰਿਲੀਜ਼ ਹੋਣ ਲੱਗੀ ਹੈ ਤੇ ਉਮੀਦ ਕਰਦੇ ਹਾਂ ਜਿਵੇਂ ਤੁਸੀਂ ਸੱਸ ਕੁੱਟਣੀ ਇੱਕ ਨੂੰ ਪਿਆਰ ਦਿੱਤਾ ਸੀ, ਦੋ ਨੂੰ ਤੁਸੀਂ ਇਸ ਤੋਂ ਜ਼ਿਆਦਾ ਪਿਆਰ ਦਿਓਗੇ ਤੇ ਇੱਕ ਆਪਣਾ ਸੁਨੇਹਾ ਆਪਣੇ ਆਪਣੇ ਘਰੇ ਲੈ ਕੇ ਜਾਓਗੇ। ਸੋ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ, thank you ਜੀ। ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ। ਤੂੰ ਬਲਾ ਦੀ ਸੋਹਣੀ ਹੈ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ। ਹਾਏ ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ। ਸੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ ਨੀ, ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ ਨੀ, ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ ਨੀ, ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ ਨੀ, ਮੈਂ ਸੱਸ ਕੁੱਟਣੀ। Thank you ਜੀ, ਬਹੁਤ ਬਹੁਤ ਪਿਆਰ, ਬਹੁਤ ਬਹੁਤ ਪਿਆਰ, thank you.
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਆਕਾਂਕਸ਼ਾ ਸਰੀਨ ਵਰਮਾ। Thank you so much. ਸਭ ਤੋਂ ਪਹਿਲਾਂ thanks ਮੋਹਿਤ ਬਨਵੈਤ ਸਰ ਦਾ, ਜਿਨ੍ਹਾਂ ਨੇ ਅ, ਮੇਰੇ 'ਚ ਕੌਨਫੀਡੈਂਸ ਲਿੱਤਾ ਐਂਡ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ। ਬਹੁਤ ਬਹੁਤ thank you to Mohit sir for making me a part of this beautiful, amazing film. ਤੁਸੀਂ ਪਹਿਲੇ ਵਾਲੇ ਪਾਰਟ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਉਸੇ ਤਰ੍ਹਾਂ ਪਲੀਜ਼ ਇਸ ਪਾਰਟ ਨੂੰ ਬਹੁਤ ਸਾਰਾ ਪਿਆਰ ਦਿਓ। ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਬਹੁਤ ਕੁਝ ਦੇਖਣ ਨੂੰ ਮਿਲੂਗਾ। ਬਹੁਤ ਸੋਹਣੀ ਫਿਲਮ ਬਣਾਈ ਹੈ, ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਪਲੀਜ਼ ਸਾਡੀ ਮਿਹਨਤਾਂ ਨੂੰ ਭਾਗ ਲਾਇਓ। Thank you.
ਸਤਿ ਸ਼੍ਰੀ ਅਕਾਲ ਜੀ। ਪਹਿਲੇ ਪਾਰਟ ਤੋਂ ਬਾਅਦ ਦੂਜਾ ਪਾਰਟ ਬਣਾਉਣਾ ਆਪਣੇ ਆਪ 'ਚ ਇੱਕ ਬਹੁਤ ਮੁਸ਼ਕਲ ਗੱਲ ਹੁੰਦੀ ਹੈ, ਬਹੁਤ ਬੜਾ ਚੈਲੰਜ ਹੁੰਦਾ ਹੈ। ਸੋ ਮੋਹਿਤ ਬਨਵੈਤ ਨੂੰ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ ਕਿ ਉਸ ਚੈਲੰਜ ਨੂੰ ਕਬੂਲ ਕਰਕੇ ਉਸ ਤੋਂ ਵੀ ਚੰਗੀ ਇੱਕ ਫੈਮਿਲੀ ਡਰਾਮਾ ਲੈ ਕੇ ਆਏ ਨੇ। ਜਿਹੜੀਆਂ ਸਾਡੀ ਫੈਮਿਲੀਜ਼ ਟੁੱਟ ਰਹੀਆਂ ਨੇ, ਜੁਆਇੰਟ ਫੈਮਿਲੀਜ਼ ਟੁੱਟ ਰਹੀਆਂ ਨੇ, ਮੈਂ ਸਮਝਦਾ ਉਹਨਾਂ ਨੂੰ ਜੋੜਨ ਦੀ ਬਹੁਤ ਵੱਡੀ ਗੱਲ ਹੈ। ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਬਹੁਤ ਵੱਡਾ ਮੈਸੇਜ ਜਿਹੜਾ ਫਿਲਮ ਦਿੰਦੀ ਹੈ। ਸੋ ਇਹੋ ਜਿਹੀਆਂ ਫਿਲਮਾਂ, ਫੈਮਿਲੀ ਫਿਲਮਾਂ ਦੀ ਸਾਨੂੰ ਲੋੜ ਹੈ। ਅਸੀਂ ਲਗਾਤਾਰ ਐਕਸ਼ਨ ਫਿਲਮ ਨਹੀਂ ਦੇਖ ਸਕਦੇ, ਲਗਾਤਾਰ ਰੋਮਾਂਟਿਕ ਫਿਲਮ ਨਹੀਂ ਦੇਖ ਸਕਦੇ, ਸਾਡੇ ਕੋਲ ਫੈਮਿਲੀ ਡਰਾਮਾ ਹੋਣਾ ਬਹੁਤ ਜ਼ਰੂਰੀ ਹੈ। ਸੋ ਫੈਮਿਲੀ ਡਰਾਮਾ ਇੱਕ ਬਹੁਤ ਕਮਾਲ ਦਾ ਐਂਟਰਟੇਨਮੈਂਟ ਲੈ ਕੇ ਆਏ ਨੇ। ਸੋ ਸਾਰੀ ਟੀਮ ਨੇ ਬਹੁਤ ਚੰਗਾ ਕੰਮ ਕੀਤਾ ਹੈ। ਅਗਲਾ ਕੰਮ ਤੁਹਾਡਾ ਜੀ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome. So film already ਆਪਾਂ ਸਾਰਿਆਂ ਨੇ ਦੇਖ ਲਈ ਹੈ। ਫਿਲਮ ਸੈਵਨਥ ਆਫ ਜੂਨ ਨੂੰ ਵਰਲਡ ਵਾਈਡ ਲੱਗ ਰਹੀ ਹੈ। ਸੋ ਇਹ ਫਿਲਮ ਦੀ ਦੋ ਗੱਲਾਂ ਨੇ ਜੀ। ਇੱਕ ਤਾਂ ਪਹਿਲੇ ਡੈਬਿਊਟੈਂਟ ਡਾਇਰੈਕਟਰ ਮੋਹਿਤ ਬਨਵੈਤ, ਜਿਹਨੇ ਬਹੁਤ ਦਿਲ ਨਾਲ ਔਰ ਬਹੁਤ ਮਿਹਨਤ ਨਾਲ ਫਿਲਮ ਬਣਾਈ ਹੈ। ਸੋ ਪਲੀਜ਼, ਤੁਹਾਡਾ ਮੀਡੀਆ ਦਾ ਇੱਕ ਬਹੁਤ ਵੱਡੀ ਡਿਊਟੀ ਵੀ ਹੈ, ਰਿਸਪੌਂਸਿਬਿਲਿਟੀ ਵੀ ਹੈ ਕਿ ਫਰਾਈਡੇ ਨੂੰ ਜਦੋਂ ਵੀ ਫਿਲਮ ਲੱਗੇ, ਪੂਰੇ ਵਰਲਡ 'ਚ ਇਹਦਾ ਵਰਡ ਆਫ ਮਾਊਥ ਜਾਣਾ ਚਾਹੀਦਾ। ਸੋ ਮੋਹਿਤ ਨੂੰ ਮੈਂ ਇਸ ਗੱਲ ਦਾ ਕ੍ਰੈਡਿਟ ਦੇਣਾ ਚਾਹੂੰਗਾ ਜੀ ਕਿ ਜ਼ਰੂਰੀ ਨਹੀਂ ਕਿ ਤੁਸੀਂ ਪਹਿਲਾ ਮੈਚ ਖੇਲੋ ਤੇ ਸੈਂਚੁਰੀ ਨਹੀਂ ਬਣਾ ਸਕਦੇ। ਸੋ ਮੋਹਿਤ ਬਨਵੈਤ ਦਾ ਪਹਿਲਾ ਮੈਚ ਔਰ ਸੈਂਚੁਰੀ ਫॉर ਸ਼ੋਰ ਹੈ। ਦੂਸਰੇ ਸਾਰੇ ਗਾਮਾ ਜੀ, ਜਿਹੜੇ ਆਲਰੇਡੀ ਸਰਦਾਰ ਜੀ ਸਾਰੇ ਗਾਮਾ ਨਾਲ, ਮੈਨੂੰ ਲੱਗਦਾ ਇਸ ਫਿਲਮ ਨਾਲ ਆਪਾਂ ਹੈਟ੍ਰਿਕ ਕਰਨ ਜਾ ਰਹੇ ਹਾਂ ਪੰਜਾਬ 'ਚ। ਆਲਰੇਡੀ ਵਾਰਨਿੰਗ, ਛਿੰਦਾ ਛਿੰਦਾ ਨੋ ਪਾਪਾ ਤੇ ਥਰਡ ਫਿਲਮ ਹੈ ਸਾਰੇ ਗਾਮਾ ਦੀ। ਸੋ ਇਸ ਫਿਲਮ ਨੂੰ ਬਹੁਤ ਪਿਆਰ ਚਾਹੀਦਾ ਹੋਏਗਾ ਤੁਹਾਡੇ ਵੱਲੋਂ ਔਰ ਰਿਕੁਐਸਟ ਹੈ ਸਾਡੀ ਪੂਰੀ ਟੀਮ ਦੀ ਕਿ ਜਦੋਂ ਵੀ ਫਿਲਮ ਤੁਸੀਂ, ਤੁਹਾਡਾ ਪਰਿਵਾਰ ਕੋਈ ਵੀ ਦੇਖ ਕੇ, ਉਹਨੂੰ ਸੋਸ਼ਲ ਮੀਡੀਆ ਤੇ ਜ਼ਰੂਰ ਸ਼ੇਅਰ ਕਰੋ। ਇਹ ਫਿਲਮ ਨੂੰ ਅਸੀਂ ਬਲੌਕਬਸਟਰ ਬਣਾਉਣਾ। Thank you so much.